ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਰੋਟੀ ਦਾ ਕੰਮ ਚੱਲ ਰਿਹਾ ਬਾਈ, ਅੰਬ ਕਾ ਅਚਾਰ, ਮਲਾਈ ਚਾਹ। ਇੱਧਰ ਸਤਨਾਮ ਬੈਠਿਆ। ਆਪਣਾ ਜੌਂਡੀਅਰ ਕੀ ਚਾਬੀ ਬਾਈ ਰਾਤ ਕੀ ਨਾਲ ਲਈ ਪਿਆ ਬੰਦਾ ਆਪਣਾ। 855 ਹੀ ਲੈ ਰਿਹਾ, ਹਾਲੈਂਡ ਮਿੱਲ ਮਾ ਗਿਆ ਵਾ। ਹਾਂਜੀ ਸਰ, ਬੋਲੋ। ਰੋਟੀ ਖਾ ਰਿਹਾ ਬਾਈ। ਆਪਾਂ ਕਰਾਂ ਗੰਨੇ ਦੀ ਟਰਾਲੀ ਲੋਡ, ਦਿਖਾਵਾਂ ਬਾਈ ਤੁਹਾਨੂੰ ਅੱਗੇ ਕੰਮਕਾਰ ਆਪਣਾ, ਨਾਲੇ ਟੇਕਣਾ ਬਾਈ ਟਰੈਕਟਰ ਦਾ ਮੱਥਾ।
ਮਿਲ ਮਾ ਜਾਏਗਾ, ਇਹ ਜੌਂਡੀਅਰ ਮਿੱਲ ਮਾ ਜਾਏਗਾ।
ਇਹ ਖੜਿਆ ਬਾਈ ਆਪਣਾ 5105 ਜੌਂਡੀਅਰ। ਪਰਮ ਆਪਣਾ ਝੂਟ ਰਿਹਾ। ਨਾ ਪੁੱਤ, ਹਟ ਜਾ। ਇੱਕ ਬਾਈ ਆਪਣਾ 3630 4x4 ਗਿਆ ਵਾ ਮਿੱਲ ਮਾ ਕੱਲ੍ਹ ਕਾ। ਇੱਕ ਜਤਿੰਦਰ ਵਾਲਾ ਭੇਜਿਆ ਅੱਜ ਸਵੇਰੇ ਮਿੱਲ ਮਾ, ਜੋ ਟਰਾਲੀ ਆਪਾਂ ਨੇ ਮੰਗੀ ਹੈ ਸੁਖਚੈਨ ਵਾਲੀ। ਕੱਲ੍ਹ ਬਾਈ ਆਪਾਂ ਗਏ ਵੇ ਤੇ ਆਪਣਾ ਟਰੈਕਟਰ ਲੈਣ ਨਵਾਂ, ਨਾਲੇ ਆਪਣੀ ਗੁੜੀਆ ਦਾ ਬਰਥਡੇ ਦਾ। ਬਲੌਗ ਆਪਣੇ ਵਧੀਆ ਤਰੀਕੇ ਨਾਲ ਬਣਿਆ ਨਹੀਂ। ਇੱਕ ਬਾਈ ਉਹ ਗੱਡੀ ਆਪਣੇ ਗਲ ਪਈ ਵੀ ਹੈ, ਸਮਰਾਣੀ ਆ। ਇਹ ਥੋੜ੍ਹੀ ਜਿਹੀ ਮੇਰੇ ਤੇ ਟਰਾਲੀ ਲੱਗੀ ਤੀ, ਜੋ ਵੀ ਸਮਰਾ ਕੇ ਦੇਣੀ ਆ ਬਾਈ। ਇੱਧਰ ਆਪਣੇ ਵਾਲੀ ਸਵਿਫਟ ਖੜੀ ਹੈ। ਹਵਾ ਹੁਵਾ ਪਵਾਈ ਵੀ ਹੈ ਬਾਈ ਇਸ ਟਰਾਲੀ ਮਾ, ਤਿਆਰ ਹੈ ਬਾਈ। ਮਾਲ ਆਪਣੇ ਪਾ 2500 ਪੁਲੀ ਵੱਢੀ ਪਈ ਹੈ। ਇੱਧਰ ਖੜਿਆ ਬਾਈ ਆਪਣਾ 855 ਆਪਣੇ ਵਾਲਾ। ਇਹ ਸੋਨੀ ਸਰਪੰਚ ਵਾਲਾ ਟਰਾਲਾ ਲਿਆਏ ਤੇ ਬਾਈ ਵਾਲਾ 18 ਫੁੱਟਾ। ਇਹ ਬਾਈ ਵੱਢ ਵੁੱਢ ਤਾਰਿਆ ਰਾਤ, ਤਿਆਰ ਕਰਦੇ ਨੇ ਬਾਈ। ਸਤਨਾਮ ਨੇ ਕਰਦਾ ਜੌਂਡੀਅਰ ਸਟਾਰਟ। ਚਲਾਂ ਬਾਈ ਆਪਾਂ ਖੇਤ ਨੂੰ, ਜੋ ਟਰਾਲੀ ਲਾ ਕੇ ਆਵਾਂ ਬਾਈ ਸੈੱਟ ਕਰਕੇ। ਆ ਗਏ ਬਾਈ ਖੇਤ ਆਪਾਂ, ਟਰਾਲੀ ਲਾ ਦੀ ਆਪਾਂ ਨੇ 18 ਫੁੱਟੀ। ਗੰਨੇ ਦਾ ਹਾਲ ਦੇਖੋ ਬਾਈ, ਲਾਲ ਹੋ ਗਿਆ। ਕਿਆ ਕਰੇਗਾ ਜ਼ਿਮੀਂਦਾਰ, ਕਿੱਥੇ ਕਿੱਥੇ ਤੇ ਬਚੇਗਾ, ਮੈਂ ਨਹੀਂ ਜਾਣਦਾ। 50 ਕੁਇੰਟਲ ਵਜ਼ਨ ਟੁੱਟ ਜਾਏਗਾ ਕਿੱਲੇ ਮਗਰ। ਬਾਈ 5105 ਆਪਣਾ ਉਸ ਜਗ੍ਹਾ ਪਰ ਆ ਕੇ ਖੜ ਗਿਆ ਅੱਜ, ਜਿੱਥੇ ਆਪਣਾ 3630 ਆ ਕੇ ਖੜਿਆ ਤਾ 4x4। ਉਸਕੀ ਟਰਾਲੀ ਬਾਈ ਉਰੀ ਭਰੀ ਦੀ ਆਪਾਂ ਨੇ, ਇਸਕੀ ਟਰਾਲੀ ਵੀ ਉਰੀ ਭਰਨ ਲੱਗੇ ਆ। ਖੜਾ ਦਿਆ ਬਾਈ ਆਪਾਂ ਨੇ। ਲੇਬਰ ਨੂੰ ਕਹਾ ਵੀ ਲੋਡ ਕਰੋ। ਸਤਨਾਮ ਆ ਰਿਹਾ ਲੇਬਰ ਕੀ ਚਾਹ ਲੈ ਕੇ, ਗੈਲੇ ਲੈ ਜਾਏਗਾ ਮੰਨੂ, ਗੈਲੇ ਗੱਡੀ ਛੱਡਾਂ ਵੀਰ ਵਾਲੀ ਮਰੂਤੀ। ਉਹਤੇ ਬਾਅਦ ਬਾਈ ਆਪਣਾ ਖੇੜੇ ਪਰ ਮੱਥਾ ਟੇਕਣਾ, ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਟਿੱਲੇ ਮਾ ਮੱਥਾ ਟੇਕਣਾ, ਆਪਣੀ ਸਮਾਧ ਪਰ ਮੱਥਾ ਟੇਕਣਾ। ਉਰੇ ਬਾਈ ਘੱਟੋ ਘੱਟ ਵੀ 1800 ਪੁਲੀ ਪਈ ਹੈ ਤਿਆਰ ਹੋਈ ਵੀ ਆਪਣੀ। 1800 ਪੁਲੀ ਕੁਛ ਅੱਜ ਭਰੇਂਗੇ ਟਰਾਲੀ ਆਪਾਂ ਉਰੇ ਉਹ ਸੁਖਚੈਨ ਵਾਲੀ, ਫਿਰ ਕੱਲ੍ਹ ਨੂੰ ਭਰੇਂਗੇ ਆਪਾਂ ਸੋਨੀ ਸਰਪੰਚ ਵਾਲੀ। ਆਪਣੀ ਅੱਜ 23 ਫੁੱਟੀ ਵੀ ਆ ਜਾਏਗੀ ਵਾਪਸ, ਉਹ ਕੱਲ੍ਹ ਗੁੱਡੂ ਨੇ ਭਰੇਂਗੇ। ਮਤਲਬ ਆਪਣਾ ਕੰਮ ਲੋਟ ਹੋ ਜਾਏਗਾ। ਆਪਣੇ ਤਿੰਨ ਟਰਾਲੀਆਂ ਖਾਲੀ ਐ, ਦੋ ਨੇ ਭਰ ਦੇਂਗੇ ਲਗਾਤਾਰ, ਇੱਕ ਟਰਾਲੀ ਗੁੱਡੂ ਨੇ ਭਰ ਦੇਂਗੇ, ਫਿਰ ਗੁੱਡੂ ਨੇ ਛਿੱਲੇਂਗੇ ਬੀਜ, ਫਿਰ ਆਪਾਂ ਗੰਨਾ ਬਿਜਾਈ ਕਰੇਂਗੇ ਵਾ।
ਬਹੁਤ ਹੋ ਗਿਆ, ਲਾਲ ਹੋ ਗਿਆ ਮਾਲ। कै दिन हो गया ਟਰਾਲੀ ਲੋਡ ਹੋਈ ਨੂੰ ਆਪਣੀ ਦੂਈ ਨੂੰ? ਅੱਜ 5 ਦਿਨ ਕੀ ਚਲਾਈ, ਅੱਜ ਪੰਜਵਾਂ ਕਿ ਚੌਥਾ ਅੱਜ? ਪਹੁੰਚ ਗਏ ਬਾਈ ਆਪਾਂ ਖੇੜੇ ਪਰ। ਖੋਲ੍ਹਦੇ ਆਂ ਗੇਟ, ਟੇਕਾਂ ਬਾਈ ਮੱਥਾ, ਡੱਬਾ ਚੜ੍ਹਾਵਾਂ ਬਾਬੇ ਕਾ, ਅਰਦਾਸ ਕਰਾਂ, ਮੇਰੇ ਮਾਲਕ ਸੁੱਖ ਸ਼ਾਂਤੀਆਂ ਬਖਸ਼ੀਂ। ਪਰਿਵਾਰ ਬਾਈ ਆਪਣਾ ਨਾਲ ਆਇਆ, ਬੱਚੇ ਆਏ ਆ। ਟੇਕਾਂ ਬਾਈ ਮੱਥਾ। ਟੇਕ ਆਏ ਬਾਈ ਆਪਾਂ ਖੇੜੇ ਪਾ ਮੱਥਾ, ਕਿੱਲੇ ਮਾ ਪਹੁੰਚ ਗਏ। ਹਰਵਿੰਦਰ ਖੋਲ੍ਹ ਰਹੀ ਹੈ ਗੇਟ, ਪਰਮਵੀਰ ਵੀ ਭੱਜ ਲਿਆ। ਬਾਈ ਨੇ ਆਪਣਾ ਮੇਨ ਸਥਾਨ ਹੈ, ਮੱਥਾ ਟੇਕਾਂ। ਸਾਰੇ ਮੇਨ ਹੈ ਵੈਸੇ ਤੋਂ, ਮਤਲਬ ਇਹਨਾਂ ਮਾ ਬਾਈ ਆਏ ਐਤਵਾਰ ਨੂੰ ਆਵਾਂ, ਕੱਲ੍ਹ ਆਏ ਨਹੀਂ ਗਿਆ ਤਾਂ ਐਤਵਾਰ ਕਰਕੇ ਉੱਧਰ ਜਾਣਾ ਤਾਂ ਆਪਾਂ ਨੂੰ। ਫਿਰ ਅੱਜ ਹਾਜ਼ਰੀ ਲਵਾਈ ਆ ਸਪੈਸ਼ਲ। ਉਹ ਦੁੱਧਾਧਾਰੀ ਕੀ ਸਮਾਧ ਹੈ ਆਪਣਾ ਬਾਬੇ ਕੀ। ਉਰੇ ਬਾਈ ਹਰੇਕ ਸੁੱਖ ਪੂਰੀ ਹੋਆ, ਮੈਸਾਂ ਮੂਸਾਂ ਕੰਮ ਕਿਸੇ ਦਾ ਅੜਿਆ ਹੋਇਆ ਬਾਈ, ਹਰੇਕ ਕੰਮ ਪੂਰਾ ਹੋਆ ਉਰੇ ਬਾਈ, ਜ਼ਰੂਰ ਮੱਥਾ ਟੇਕਣ ਆਏ ਕਰੋ। ਪਹੁੰਚ ਗਏ ਬਾਈ ਆਪਾਂ ਆਪਣੀ ਮੋਟਰ ਪਰ, ਆਪਣੀ ਮੇਨ ਸਮਾਧ ਹੈ ਬਾਬਾ ਜੀ ਕੀ। ਉਰੇ ਟੇਕੇ ਮੱਥਾ, ਹਰਮਨ ਲੱਗ ਰਿਹਾ ਸੇਵਾ ਮਾ, ਧੋ ਰਿਹਾ ਸਮਾਧ ਬਾਈ। ਇਹ ਤੇ ਬਾਅਦ ਟੇਕਾਂਗੇ ਬਾਈ ਆਪਾਂ ਗੁਰਦੁਆਰਾ ਸਾਹਿਬ ਮੱਥਾ ਆਪਣੇ। ਉਹ ਤੋਂ ਬਾਅਦ ਚੱਲਾਂਗੇ ਆਪਾਂ ਆਪਣੇ ਖੇਤ। ਟਰਾਲੀ ਲੋਡ ਹੋ ਰਹੀ ਹੈ ਗੰਨੇ ਕੀ। ਟੇਕਾਂ ਬਾਈ ਮੱਥਾ। ਕੱਢ ਬਾਈ ਚੱਪਲਾਂ ਪੁੱਤ। ਪਰਮ ਸਿੰਘ ਭੰਗੂ। ਲਵਾ ਦੀ ਜੀ ਗੁਰੂ ਘਰ ਹਾਜ਼ਰੀ, ਮੱਥਾ ਟੇਕ ਲਿਆ। ਲੈ ਬਾਈ, ਇੱਕ ਟਰਾਲੀ ਇੱਧਰ ਭਰੀ ਖੜੀ ਆ ਆਪਣੀ ਘਰਾਂ ਵਾਲੇ ਖੇਤ ਮਾ। ਇਹ ਟਰਾਲੀ ਲਾਵਾਂ ਆਪਾਂ ਬਾਈ ਉਰੇ ਗੁੱਡੂ ਪਾ, ਗੁੱਡੂ ਇਸਕਾ ਡੱਬਾ ਭਰੇਗਾ। ਫਿਰ ਆਪਣੀ 23 ਫੁੱਟੀ ਆ ਜਾਏਗੀ ਸ਼ਾਮ ਤੱਕ। ਕੱਲ੍ਹ ਨੂੰ ਨਾ ਗੁੱਡੂ 23 ਫੁੱਟੀ ਤਿਆਰ ਕਰ ਦੇਗਾ ਫੁੱਲ। ਇਹ 18 ਫੁੱਟੀ ਆਪਾਂ ਪਰਲੇ ਖੇਤ ਮਾ ਭਰ ਦੇਂਗੇ। ਜੋ ਪਰਲੀ 18 ਫੁੱਟੀ ਕਰ ਦੇਂਗੇ ਤਿਆਰ, ਕੱਲ੍ਹ ਨੂੰ ਯੋ ਹੋ ਜਾਏਗੀ। ਇਹ ਵੀ ਮਤਲਬ ਆਪਣੇ ਕੋਲ ਚਾਰ ਟਰਾਲੀਆਂ ਮਾਲ ਤਿਆਰ ਹੈ, ਤਿੰਨ ਟਰਾਲੀਆਂ ਆਪਣੇ ਕੋਲ ਖਾਲੀ ਹੈ, ਇੱਕ ਯੋ ਹੈ, ਇੱਕ ਪਰਲੇ ਖੇਤ ਮਾ ਲੱਗ ਗਈ, ਇੱਕ ਮਿੱਲ ਮਾ ਤੇ ਤੁਰ ਪਈ। ਠੀਕ ਹੈ ਜੀ, ਇੱਕ ਆਪਣੀ ਜਿਹੜੀ ਅੱਜ ਗਈ ਆ, ਉਹ ਪਰਸੋਂ ਨੂੰ ਆ ਜਾਏਗੀ।
1200 ਕੁਇੰਟਲ ਮਾਲ तैयार पड़ा है।
ਬਾਈ ਆਪਣਾ ਘੱਟੋ ਘੱਟ ਵੀ ਮੇਰਾ 200 ਕੁਇੰਟਲ ਦਾ ਨੁਕਸਾਨ ਹੈ, ਗੰਨਾ ਮੇਰਾ ਇੰਨਾ ਸੁੱਕ ਰਿਹਾ।
अरे परमात्मा सब पूरो कर दी, कुछ ना छुपे।
ਇਹ ਲਾਵਾਂ ਬਾਈ ਟਰਾਲੀ ਆਪਾਂ ਉਰੇ, ਫਿਰ ਆਪਾਂ ਪਰਾਂ ਡੱਬਾ ਲੈ ਚਲਾਂ 12-6 ਵਾਲਾ, ਕੱਲ੍ਹ ਨੂੰ ਫਿਰ ਇਹਨੂੰ ਲੋਡ ਕਰਾਵਾਂਗੇ ਆਪਾਂ। ਗੁੱਡੂ, ਇੱਕ ਡੱਬਾ ਭਰ ਲੈ, ਹਨਾ?
हाँ, डब्बा, डब्बा।
ਚੱਲ ਆ ਜਾ, ਬੈਠ।
ਲੱਗ ਗਏ ਬਾਈ, ਦੋ ਗੇੜ ਪੂਰੇ ਲੱਗ ਗਏ, ਇੱਕ ਗੇੜ ਅੱਧਾ ਲੱਗ ਗਿਆ ਟਾਇਰਾਂ ਤੱਕ, ਹੈ ਨਾ। ਰੱਸਾ ਚੱਕ ਲਿਆ ਜੀ ਬਾਈ ਆਪਾਂ ਸਤਵੀਰ ਵਾਲਾ। ਇਹ ਰੱਸਾ ਪਾਵਾਂਗੇ ਆਪਾਂ ਟਰਾਲੀ ਨੂੰ। ਡਾਲੇ ਪਰ ਵਜਨ ਰੱਖਿਓ, ਪੱਤਾ ਕਰ ਲਈ ਬਾਈ, ਡਾਲੇ ਪਰ ਵਜਨ ਰੱਖਿਓ, ਪੱਤਾ ਇਸ ਵਾਰ ਗੋਡੇ ਹੈਗੇ। ਜਾਂ ਹੁਣ ਵੀ ਗਏ ਬਾਈ, ਦੇਖ ਫਸਾ ਥਾਰਾ ਪਹਿਲੇ ਟਰਾਲੀ ਦਾ ਮਾਰ ਜਾ ਰਿਹਾ ਲੈ ਕੇ ਟਰਾਲੀ। ਬਾਈ, ਉਹ ਆਪਾਂ ਨੂੰ ਦੁੱਖ ਨਿਵਾਰਨ ਸਾਹਿਬ ਤੇ ਮਿਲਿਆ ਤਾ ਹਾਰ, ਉਹਨਾਂ ਨੇ ਸਪੈਸ਼ਲ ਦਿਆ ਤਾ। ਮਸ਼ੀਨਰੀ ਬਹੁਤ ਖਰੀਦੀ ਬਾਈ ਅੱਜ ਤੱਕ, ਕਈ ਸੰਦੇ ਖਰੀਦੇ ਆ, ਟਰਾਲੀਆਂ ਬਣਵਾਈਆਂ, ਪਰ ਜਿੰਨਾ ਇਸ ਟਰੈਕਟਰ ਨੂੰ ਪਿਆਰ ਮਿਲਿਆ, ਇੰਨਾ ਕਿਸੇ ਨੂੰ ਨਹੀਂ ਮਿਲਿਆ। ਇੰਨੀ ਬਾਈ ਮੇਰੇ ਕੋਲ ਫੋਨ ਪਰ ਉਹਨਾਂ ਬੰਦਿਆਂ ਨੇ ਵਧਾਈਆਂ ਵੀ ਦਈਆਂ ਜਿਹੜੇ ਆਪਣੇ ਗੈਲ ਬੋਲਦੇ ਵੀ ਨਹੀਂ। ਉਹਤੇ ਬਾਅਦ ਬਾਈ ਕੱਲ੍ਹ ਦੁੱਖ ਨਿਵਾਰਨ ਸਾਹਿਬ ਗਿਆ ਤਾ ਟਰੈਕਟਰ, ਉੱਥੇ ਬਾਈ ਬੱਚਿਆਂ ਨੇ, ਬਜ਼ੁਰਗਾਂ ਨੇ ਬਹੁਤ ਮਤਲਬ ਵਧਾਈਆਂ ਦਈਆਂ। ਆਪਾਂ ਨੇ ਇਸਕੇ ਨਾਮ ਪਰ ਸਮਾਨ ਕਢਵਾਇਆ ਵਾ ਤਾ ਕੁਛ ਆਪਣੇ ਕਰਿਆਨੇ ਵਾਲੀ ਦੁਕਾਨ ਪਰ ਤੇ, ਉਹ ਚੜਾ ਗਏ ਤੇ ਗੁਰਦੁਆਰਾ ਸਾਹਿਬ। ਥੋੜ੍ਹਾ ਜਿਹਾ ਡਰ ਜਿਹਾ ਲੱਗੇ ਦਾ ਬਾਈ, ਆਪਾਂ ਨੇ ਪਹਿਲਾਂ ਜੌਨ ਡੀਅਰ ਲਿਆ ਤਾ, ਉਸ ਮਾ ਆਪਾਂ ਨੂੰ ਥੋੜ੍ਹਾ ਜਿਹਾ ਲਾਸ ਹੋ ਗਿਆ ਤਾ, ਇਸ ਕਰਕੇ ਬਾਈ ਬਹੁਤ ਮਤਲਬ ਪਿਆਰ ਗੈਲ ਲੈ ਕੇ ਆਏ ਆ, ਬਹੁਤ ਮੱਥੇ ਮੁੱਥੇ ਟੇਕੇ ਆ ਇਸਕੇ। ਮਾਰ ਰਹੇ ਆ ਬਾਈ ਬੰਦੇ ਰੱਸਾ ਆਪਣੇ, ਕੱਢਾਂ ਟਰਾਲੀ ਬਾਹਰ। ਲੈ ਬਾਈ, ਆਪਾਂ ਆ ਗਏ ਆਪਣੇ ਘਰਾਂ, ਵੈਲਡ ਸੈੱਟ ਲਿਆ ਜੇ ਬਲਕਾਰ ਵੀਰ ਵਾਲਾ। ਹੋਰ ਜੀ, ਠੀਕ ਠਾਕ ਹੈ?
ਵਧੀਆ, ਵਧੀਆ।
ਯੋ ਬਾਈ ਆਪਾਂ ਨੇ ਬਣਵਾਇਆ ਤਾ ਜੁਗਾੜ ਰੱਸਾ ਇਕੱਠਾ ਕਰਨਾ, ਪਾਈਪ ਇਕੱਠਾ ਕਰਨੇ ਵਾਲਾ। ਯੋ ਵੈਲਡਿੰਗ ਲਵਾਏ ਆ ਚਾਰ ਟਾਂਕੇ ਇਸਕੇ, ਯੋ ਗੈਲ ਜੁਆਇੰਟ ਹੋ ਗਿਆ। ਕਰ ਦੇ ਵੀਰ ਪੱਕਾ ਇਹਨੂੰ।
ਹੋ ਗਿਆ ਜੀ, ਹੋ ਗਿਆ।
मामा, यो पाइप खोलो, इसको लंबा करो, ये पाइप को।
ਲੈ ਭਾਈ, ਹੋ ਗਿਆ ਓਕੇ ਕੰਮ। 1.5 ਕਿੱਲੇ ਦਾ ਪਾਈਪ ਕਰਦੇ ਇਕੱਠਾ ਉੱਪਰ। ਇੱਕ ਰੋਲ ਲਾਇਆ ਵਾ ਬਾਈ ਆਪਾਂ ਨੇ ਲੰਬਾ।
ਬਾਈ, ਇੱਧਰ ਮੈਂ ਵੀ ਮੈਸਾਂ ਲੈ ਕੇ ਆ ਰਿਹਾ, ਉਰਾਂ ਵੀ ਕਰ ਲਈ।
ਕੋਈ ਨਹੀਂ, ਕੋਈ ਨਹੀਂ, ਲਿਆਓ ਬਾਈ, ਮੈਸਾਂ ਲਿਆਓ।
ਪਰਾਂ ਹੋ ਜਾਓ ਬਾਈ, ਫੇਰ ਨਾ ਕਹੋ ਮੈਨੂੰ।
ਬੰਨ੍ਹ ਦੇ ਬਾਈ, ਮੈਸਾਂ ਬੰਨ੍ਹ ਦੇ ਤੂੰ।
ਆਪਣਾ ਕੰਮ ਵੀ ਜ਼ਰੂਰੀ ਹੈ ਬਾਈ, ਉਹ ਵੀ।
ਪਰਮ ਜ਼ਰੂਰ ਡਰ ਰਿਹਾ ਮੈਸ ਤੇ। ਪਰਮ, ਕਿਆ ਹੋ ਗਿਆ? ਆ ਗਏ ਬਾਈ ਆਪਾਂ ਖੇਤ, ਚਾਹ ਲੈ ਦੇ ਬੰਦਿਆਂ ਕੀ। 3 ਵੱਜ ਗਏ, ਛੇ ਗੇੜ ਲੱਗ ਗਏ ਬਾਈ। ਸੱਤਵਾਂ ਗੇੜ ਮਤਲਬ ਆਪਾਂ ਟਾਇਰਾਂ ਤੱਕ ਲਵਾਇਆ। ਟਰਾਲੀ ਲਾਲ ਹੈ ਇਹ, ਕਣਕ ਜੀਰੀ 'ਤੇ ਟਰਾਲੀ ਬਣੀ ਵੀ ਹੈ, ਥੋੜ੍ਹੀ ਜਿਹੀ ਦਾਬੂ ਰੱਖਣੀ ਪਵੇਗੀ, ਲਾਲ ਬਹੁਤ ਹੈ। ਲੱਗ ਗਏ ਬਾਈ ਰੱਸਾ ਪਾਣ। ਇਹ ਟਰਾਲੀ ਖੜਾਵਾਂ ਆਪਾਂ ਬਾਈ ਜਤਿੰਦਰ ਕੇ ਘਰਾਂ ਇਬ, ਫਿਰ ਉਰੇ ਤੇ ਆਪਾਂ ਲਾਵਾਂਗੇ 852 ਗੈਲ ਗੇੜੇ। ਲੇਬਰ ਨੂੰ ਲਾਇਆ, ਮੈਂ ਕਿਹਾ ਵੀ ਥਮੇ ਡੱਬਾ ਭਰੋ, ਦੋ ਬੰਦੇ ਲਾਵਾਂ ਰੱਸਾ।
बहुत बैग ले रास्ता है। बहुत बैग लो।
हाँ। ਠੀਕ ਹੈ ਬਾਈ, ਟਰੈਕਟਰ ਐਡਾ ਕੋਈ ਛੋਟਾ ਨਹੀਂ ਹੈਗਾ। 150 ਕੁਇੰਟਲ ਗੰਨਾ ਪਿਆ ਵਾ, 18 ਫੁੱਟੀ ਵਾ, ਛੇ ਗੇੜ ਲਾ ਕੇ ਸੱਤਵਾਂ ਅੱਧਾ ਗੇੜ ਲੱਗਿਆ ਵਾ, ਬੰਦ ਰੇਸ ਮਾ ਜਾ ਰਿਹਾ ਤੀਏ ਮਾ। 18 ਫੁੱਟੀ ਵਾਸਤੇ ਤਾਂ ਠੀਕ ਹੈ ਬਾਈ, 23 ਫੁੱਟੀ ਤੋਂ ਜ਼ਿਆਦਾ ਬੜੀ ਹੋ ਜਾ ਇਸ ਵਾਸਤੇ। ਲੱਗ ਗਈ ਬਾਈ ਟਰਾਲੀ ਆਪਣੀ ਉਰੇ ਘਰਾਂ, ਲਿਆਏ ਤੇ ਆਪਾਂ ਇੱਕ ਗੇੜਾ। ਇਸਕੀ ਘੋੜੀ ਦੂਈ ਹੈ, ਜੈਕ ਲਾ ਕੇ ਨਿਕਲੀ ਹੈ। ਜਿਸ ਤਰ੍ਹਾਂ ਬੈਕ ਕਰਦੇ ਆ ਆਪਣੀਆਂ ਟਰਾਲੀਆਂ ਦੂਈਆਂ ਨਵੀਆਂ, ਉਸ ਤਰ੍ਹਾਂ ਨਹੀਂ ਹੁੰਦੀ ਬੈਕ, ਉਹ ਪੁਰਾਣੇ ਮਾਡਲ ਕੀ ਘੋੜੀ ਹੈ। ਇੱਧਰ ਬਾਈ ਆਪਾਂ ਨੇ ਪਲਾਓ ਜੋੜਿਆ ਦਾ ਆਪਣੇ ਟਰੈਕਟਰ ਮਾ, ਇਹ ਪਲਾਓ ਚੱਲਿਆ ਨਹੀਂ ਹੈਗਾ। ਇਸ ਮਾ ਦਿੱਕਤ ਆ ਰਹੀ ਹੈ, ਇਸ ਮਾ ਬਲ ਖਾਇਆ ਵਾ ਇਸਨੇ ਇੱਕ ਪਲਾਓ ਨੇ। ਇਹ ਇੱਕ ਟਾਇਰ ਨੇ ਬਲ ਖਾਇਆ ਵਾ, ਦੇਖੋ ਕਿੰਨਾ ਪਟਾ ਖਾਇਆ ਵਾ, ਦਿਖ ਰਿਹਾ।
ਆਹ ਦੂਏ ਦੇਖ।
ਦੂਆਂ ਕੇ ਮੂੰਹ ਸਿੱਧੇ ਹੈ, ਇਸਕਾ ਮੂੰਹ ਟੇਢਾ ਵੀ ਲੱਗਣ ਨਹੀਂ ਦਿੰਦਾ ਹੈਗਾ। ਆਪਾਂ ਨੂੰ ਗੰਨੇ ਵਾਲਾ ਖੇਤ ਤਿਆਰ ਕਰਨਾ ਦਾ ਬਾਈ। ਪਲਾਓ ਪਾਏ ਤੇ ਯੋ ਵੱਟ ਖਾਇਆ ਵਾ ਬਹੁਤ। ਇਹਦੇ ਅੜਿੱਕੇ ਮਾ ਆ ਕੇ ਮੁੱਸਿਆ ਵਾ ਉਹ।
ਹੋਰ ਕਰ ਲੈ।
ਹਾਂਜੀ।
ਇਹ ਕਾਬਲੇ ਖੋਲ ਕੇ ਦੋਏ। ਪੂਰਾ ਪੱਤੀ ਦੇ ਦੇ। ਸਿੱਧਾ ਹੋ ਜਾਏਗਾ।
ਫਿਰ ਕਾਬਲੇ ਕਿਸ ਤਰ੍ਹਾਂ ਪਾਵੇਂਗੇ?
ਕਾਬਲੇ ਤਾਂ ਨਹੀਂ, ਕਾਬਲੇ ਜਗ੍ਹਾ ਹੈਗੀ ਹੈ। ਇੰਨਾ ਕੁ ਵੀ ਹੋ ਗਿਆ ਬਹੁਤ ਹੈ। ਬਾਹਰ ਨਿਕਲ ਜਾ।
ਲੱਦ ਰਹੀ ਹੈ ਬਈ ਟਰਾਲੀ ਇੱਧਰ, ਪਲਾਓ ਕਾ ਦੇਖਾਂ ਕਿਆ ਬਣੇਗਾ। ਨਹੀਂ ਫਿਰ ਆਪਣਾ ਰੋਟਾਵੇਟਰ ਗੈਲ ਕरेंगे ਖੇਤ ਤਿਆਰ।
ਲੈ ਬਾਈ, ਪਲਾਓ ਕੱਢ ਦਿਆ ਸਾਈਡ ਮਾ, ਉਹ ਨਹੀਂ ਹੋਇਆ ਕਾਮਯਾਬ ਹਲੇ। ਇਸਕੇ ਲੱਤ ਮਾ ਬਲ ਹੈ, ਲੱਗਣ ਨਹੀਂ ਦਿੰਦਾ ਹੈ। ਟਰਾਲੀਆਂ ਲਾਵਾਂ ਬਾਈ ਅੰਦਰ ਆਪਣੇ ਵਾਲੀਆਂ ਨਵੀਆਂ ਨੇ। ਟਰਾਲੀਆਂ ਬਣਵਾਈ ਦੀ ਬਾਈ ਆਪਾਂ ਨੇ ਦੋ 12 6 ਗੀਆਂ। ਬਾਈ ਟਰੈਕਟਰ ਵਾਲਾ ਬਲੌਗ ਤੇ ਸੌਰੀ, ਮੈਂ ਆਪ ਨਹੀਂ ਬਣਾਇਆ ਬਾਈ, ਮੈਂ ਬਿਜੀ ਦਾ, ਤੁਹਾਨੂੰ ਪਤਾ ਮੇਰੇ ਬੱਚੇ ਨਾਲ ਗਏ ਵੇ ਤੇ। ਬਲੌਗ ਬਣਾਇਆ ਤਾਂ ਭਿੰਦੇ ਮੁੰਡੇ ਨੇ, ਜਿਹੋ ਜਿਹਾ ਬਾਈ ਬਣ ਗਿਆ, ਉਹੋ ਜਿਹਾ ਪ੍ਰਵਾਨ ਕਰਿਓ। ਲਾਵਾਂ ਬਾਈ ਨੇ ਟਰਾਲੀਆਂ ਆਪਾਂ ਅੰਦਰ, ਫਿਰ ਆਪਾਂ ਹੈਰੋਂ ਜੋੜਾਂ ਬਾਈ। ਉੱਧਰ ਲੱਦ ਰਹੀ ਆਪਣੀ ਗੰਨੇ ਕੀ ਟਰਾਲੀ, ਉੱਧਰ ਵੀਰੇ ਤਾਈ ਕੀ ਡਿਊਟੀ ਲਾ ਕੇ ਆਇਆ ਮੈਂ। ਪਿੱਛੇ ਨੂੰ ਕਰਾਂ ਵੀਰ ਮੈਂ, ਹੈ ਨਾ? ਲੈ ਬਾਈ, ਲਾ ਕੇ ਟਰਾਲੀ ਅੰਦਰ ਆਪਾਂ ਜੌਨ ਡੀਅਰ ਖੜਕੇ ਕਰਾਂ ਬੰਦ ਆਪਣੇ। ਸਬਜ਼ੀ ਲੈਣ ਆ ਗਏ ਪ੍ਰਧਾਨ ਵਾ ਪੰਜਾਬ ਜੂਸ। ਬਈਆਂ ਮਾ ਬਾਈ ਸਬਜ਼ੀ ਭਾਜੀ ਮੁੱਕੀ ਵੀ ਤੇ ਵਿਚਾਰੇ ਕਹਿੰਦੇ ਹੁਣ ਲਿਆਣ ਕੇ ਦੇ। ਮੈਂ ਕਿਹਾ ਚੱਲ ਪ੍ਰਧਾਨ ਨੂੰ ਕਰਿਆ ਤਾ ਫੋਨ, ਮੈਂ ਪਾ ਕੇ ਰੱਖੀਂ ਮਾਲ। 10 ਕਿਲੋ ਗੋਭੀ ਲਈ ਹੈ, 5 ਕਿਲੋ ਗਾਜਰਾਂ, 5 ਕਿਲੋ ਹਰੇ ਮਟਰ, ਕਿਲੋ ਹਰੀ ਮਿਰਚ ਪਾ ਦੇ।
ਓਕੇ ਵੀਰੇ, ਓਕੇ ਜੀ।
ਲੰਘ ਜਾਏ ਬਾਈ ਬਈਆਂ ਕੇ 5-4 ਦਿਨ। ਫਿਰ ਜਾ ਕੇ ਟਰਾਲੀ ਕਰਾਵਾਂ ਸੈੱਟ, ਉਹ ਟਰਾਲੀ ਲੱਦ ਰਹੇ ਆ, ਸਤਨਾਮ ਗਿਆ ਗੇੜਾ ਲੈਣ। ਪਾ ਦੇ ਬਾਈ ਫੁੱਲ ਸਮਾਨ ਐਨ ਬਈਆਂ ਦਾ। ਤਾਜ਼ੀ ਗੋਭੀ ਹੈ ਬਾਈ, ਫਰੈਸ਼, ਤਾਜ਼ੀਆਂ ਗਾਜਰਾਂ। ਬਾਈ ਲੋਕਲ ਦੁਕਾਨਦਾਰੀ ਨਾਲ ਜੁੜ ਕੇ ਰਹਿਣਾ ਚਾਹੀਦਾ। ਲੈ ਬਾਈ ਚੱਲ ਰਿਹਾ ਕੰਮ, ਸਬਜ਼ੀ ਦੇ ਦੀ ਲੇਬਰ ਨੂੰ ਆਪਾਂ ਨੇ ਮੋਟਰ ਪਰ। ਕੈਵਾਂ ਗੇੜ ਲੱਗ ਰਿਹਾ ਲੰਬੜਦਾਰ? 10ਵਾਂ ਗੇੜ ਚੱਲ ਰਿਹਾ ਬਾਈ। ਗੱਡੀ ਖੜੀ ਆ ਆਪਣੀ 6519। ਸਤਨਾਮ ਲਿਆ ਇਹਦਾ ਗੇੜਾ। ਹਾਂਜੀ ਸਰ।
ਵਧੀਆ ਵੀਰ, ਵਧੀਆ।
ਠੀਕ ਠਾਕ ਹੈ?
ਵਧੀਆ।
ਲਿਆਏ ਕੱਲ੍ਹ ਜੌਨ ਡੀਅਰ ਫਿਰ, ਹੈਂ?
ਹਾਂ, ਨਵਾਂ ਮਾਰਿਆ ਕੱਲ੍ਹ ਦਾ ਨੁਕਾ ਆਪਾਂ ਨੇ।
ਪਾ ਦੇ ਪਟਾਕੇ, ਹੈਂ?
ਪਾ ਦੇ ਭੈਣ ਤੇ, ਮੈਂ ਕਿਹਾ ਇਹ ਨਹੀਂ ਦੱਬਦੇ।
ਇਹ ਹੋਰ ਕਿਆ ਲੈਣਾ ਨਵਾਂ?
ਇੱਕ ਹੋਰ ਲਿਆਵਾਂਗੇ ਜੌਨ ਡੀਅਰ ਦਾ ਨਵਾਂ।
ਬਾਈ ਸਤਨਾਮ ਨੂੰ ਵੀ ਜੌਨ ਡੀਅਰ ਲੈਣਾ ਇਹ ਆਪਾਂ ਦਵਾਵਾਂਗੇ ਥੋੜੇ ਟਾਈਮ ਤੱਕ, ਕਰਾਂ ਸੈਟਿੰਗ ਇਸਕੀ ਵੀ। ਜੋ ਬਾਈ ਖੜਿਆ 855 ਆਪਣਾ। ਉਧਰ ਚੱਲ ਰਿਹਾ ਵਾਸ਼ਿੰਗ ਕਾ ਕੰਮ। ਬਾਈ ਨੇ ਕਰੀ ਅੱਜ ਕਣਕ ਬਸ ਸਪਰੇਅ 50 ਕਿੱਲਿਆਂ ਪਰ, ਪਤਾ ਨਹੀਂ 50 ਪਰ ਕਰੀ, ਪਤਾ ਨਹੀਂ ਵੀ 60 ਪਰ ਕਰੀ ਹੈ, ਮਤਲਬ ਕਰੀ ਹੈ। ਸਵੇਰ ਕਾ ਚੱਲ ਰਿਹਾ ਤਾ। ਇੱਕ ਟੈਂਕੀ 4 ਕਿੱਲਿਆਂ ਮਾ ਲੱਗ ਰਹੀ ਥੀ, ਉਸਕੇ ਹਿਸਾਬ ਨਾਲ ਕਈ ਟੈਂਕੀਆਂ ਲਾ ਦੀਆਂ। ਭਾਈ ਦੇਖੋ ਵਾਸ਼ਰ ਕਾ ਆਪਣੇ ਕਾ ਯੋ ਨਜ਼ਾਰਾ, ਇਸ ਤਰ੍ਹਾਂ ਸਪਰੇਅ ਕਰਕੇ ਆਏ, ਗੈਲ ਹੀ ਗੈਲ ਧੋਇਆ ਗਿਆ। ਸਵੇਰੀ ਗਾਰਾ ਸੁੱਕ ਜਾ, ਫਿਰ ਉਤਰਦਾ ਨਹੀਂ ਹੈਗਾ। ਇਸ ਵਾਸਤੇ ਲਾਏ ਵੇ ਨੇ ਬਾਈ ਜੁਗਾੜ ਆਪਾਂ ਨੇ ਧੋਣੇ ਵਾਲੇ। ਕੈ ਕਿੱਲੇ ਕਰੇ ਬਾਈ? ਕਰ ਦੇ 50। ਗਿਣੇ ਨਹੀਂ ਹੈ ਬਾਈ, ਮਤਲਬ ਕਰਦੀ ਖਾਸੀ। 40-50 ਕੇ ਗੇੜ ਤੋਂ ਕੱਢਦੇ ਹੋਣੇ ਬਾਈ ਆਰਾਮ ਤੇ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਮਿਲਦੇ ਹਾਂ ਬਾਈ ਕਿਸੇ ਅਗਲੀ ਵੀਡੀਓ ਨਾਲ। ਬਾਈ ਆਪਣੇ ਤੇ ਜੌਨ ਡੀਅਰ ਕਾ ਬਲੌਗ ਬਣਿਆ ਨਹੀਂ ਹੈ ਵਧੀਆ ਤਰੀਕੇ ਨਾਲ, ਉਸ ਵਾਸਤੇ ਸੌਰੀ। ਕੱਲ੍ਹ ਨੂੰ ਪਾਵਾਂਗੇ ਆਪਾਂ ਜਤਿੰਦਰ ਵਾਲਾ ਬਲੌਗ ਆਪਣੇ ਚੈਨਲ ਪਰ।